ਨੇ ਪਰਿਵਾਰ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਪੰਜ ਪਾਠ ਸੁਖਮਨੀ ਸਾਹਿਬ ਰੋਜ਼ ਦੇ, ਘਰ ਸੈਂਚੀ ਲਾ ਲਓ, ਵੰਡ ਕੇ ਕਰ ਲਓ, ਪੰਜ ਇਕੱਠੇ ਕਰ ਲਓ, ਘਰ ਦੇ ਮੈਂਬਰ ਹੈ ਸੀ 8-10, ਰੌਲ ਦੇ ਕੇ ਕਰ ਲਓ, ਵੀ ਇਹ ਪੰਜ ਪਾਠ ਸ਼ੁਰੂ ਕਰ ਦਿਓ, ਜਲ ਕੋਲ ਰੱਖ ਲਓ, ਇਹਨੂੰ ਜਲ ਪਿਆਇਆ ਕਰੋ। ਤੇ ਦਾਸ ਨੇ ਕਿਹਾ, ਮੈਂ ਕਿਹਾ ਪੰਜੋਖਰਾ ਸਾਹਿਬ ਹਾਜ਼ਰੀ ਲਾ ਕੇ ਆਓ, ਬਾਲਾ ਪ੍ਰੀਤਮ ਦੇ ਦਰ ਤੇ ਰੋ ਕੇ ਜਾਓ, ਤਰਲਾ ਪਾ ਕੇ। ਉਹ ਅੱਜ ਵੀ ਕਿਰਪਾ ਕਰ ਰਹੇ ਆ। ਤੇ ਮਰਿਆਦਾ ਸਮਝਾਤੀ ਪ੍ਰੇਮ ਦੀ। ਮੈਂ ਕਿਹਾ ਕਾਰ 'ਚ ਜੋੜਾ ਨਹੀਂ ਪਾਉਣਾ, ਕਿਉਂਕਿ ਜਲੰਧਰੋਂ ਕਾਰ 'ਚ ਜਾਣਾ ਹੈ, 3, 3.5 ਘੰਟੇ ਲੱਗਣਗੇ। ਮੈਂ ਕਿਹਾ ਜੋੜਾ ਨਹੀਂ ਪਾਣਾ ਤੇ ਕੋਈ ਕਾਰ 'ਚ ਮੋਬਾਈਲ ਨਹੀਂ। ਕਈ ਵਾਰੀ ਸਾਡੀ ਝੋਲੀ ਤਾਂ ਨਹੀਂ ਭਰਦੀ, ਸਾਡੇ ਕੋਲ ਵਿਧੀ ਨਹੀਂ ਹੁੰਦੀ, ਪ੍ਰੇਮ ਨਹੀਂ ਹੁੰਦਾ। ਹੁਣ ਜਾ ਗੁਰਦੁਆਰੇ ਰਹੇ ਆ ਤੇ ਸਾਰਾ ਰਾਹ ਮੋਬਾਈਲ ਨਹੀਂ ਛੱਡਦੇ, ਆਖੋ ਸਤਨਾਮ। ਉੱਥੇ ਗੁਰੂ ਸਾਨੂੰ ਕੀ ਉਡੀਕੇਗਾ? ਜਾਂ ਹਜ਼ੂਰ ਸਾਹਿਬ ਰਹੇ ਆ ਜਾਂ ਪਟਨਾ ਸਾਹਿਬ, ਜਦੋਂ ਜਾਓ ਫਿਰ ਦੂਜੀਆਂ ਚੀਜ਼ਾਂ ਦਾ ਸੰਕੋਚ ਕਰ ਲਿਆ ਕਰੋ, ਆਖੋ ਸਤਨਾਮ। ਉਦੋਂ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਦਾਸ ਨੇ ਕਿਹਾ ਕਾਰ 'ਚ ਜੋੜਾ ਨਹੀਂ ਪਾਉਣਾ, ਦੂਜਾ ਕੋਈ ਮੋਬਾਈਲ ਅਟੈਂਡ ਨਹੀਂ ਕਰਨਾ, ਕੋਈ WhatsApp ਨਹੀਂ ਖੋਲ੍ਹਣਾ, ਕੋਈ ਫੇਸਬੁੱਕ ਨਹੀਂ ਖੋਲ੍ਹਣੀ। ਤੇ ਮੈਂ ਕਿਹਾ ਜਲੰਧਰ ਤੋਂ ਅੰਬਾਲੇ ਤੱਕ ਕਾਰ ਵਿੱਚ ਇਹੀ ਜਪੀ ਜਾਣਾ, ਚਾਰ ਵਾਰੀ ਵਾਹਿਗੁਰੂ, ਤੇ ਫਿਰ ਬੋਲਣਾ, ਸਾਰੇ ਬੋਲਿਓ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ। ਮੈਂ ਕਿਹਾ ਫਿਰ ਚਾਰ ਵਾਰੀ ਵਾਹਿਗੁਰੂ, ਫਿਰ ਸ੍ਰੀ ਹਰਿ ਕ੍ਰਿਸ਼ਨ ਜਿਸ ਡਿਠੇ। ਉਧਰ ਮੈਂ ਕਿਹਾ ਪੰਜੋਖਰਾ ਸਾਹਿਬ ਪਹੁੰਚ ਗਏ, ਇੱਕ ਪਾਠ ਸੁਖਮਨੀ ਸਾਹਿਬ ਹਾਜ਼ਰੀ ਲਾਉਣੀ, ਇਹਨੂੰ ਇਸ਼ਨਾਨ ਕਰਾਉਣਾ ਬੱਚੇ ਨੂੰ, ਨਾਲ ਖੜਨਾ। ਫਿਰ ਦੇਗ ਲੈ ਕੇ ਕੜਾਹ ਪ੍ਰਸ਼ਾਦ ਦੀ ਅੰਦਰ ਅਰਦਾਸ ਕਰਨੀ ਹੈ ਪੰਜੋਖਰਾ ਸਾਹਿਬ ਕਿ ਬਾਲਾ ਪ੍ਰੀਤਮ ਜੀ ਮੇਨ ਹੱਟੀ ਤੇ ਬਹਿਣ ਵਾਲਾ ਹੈ, ਤੇ ਕਿਰਪਾ ਕਰੋ, ਜਿਵੇਂ ਉੱਥੇ ਛੜੀ ਲਾਈ ਸੀ, ਅੱਜ ਵੀ ਕਿਰਪਾ ਕਰ ਦਿਓ, ਆਖੋ ਸਤਨਾਮ। ਤੇ ਮੈਂ ਕਿਹਾ 5 ਹਫ਼ਤੇ ਹਾਜ਼ਰੀ ਲਾਉਣੀ ਹੈ, ਹਾਜ਼ਰੀ ਲਾ ਕੇ ਵਾਪਸ ਆ ਜਾਓ। ਅਗਲੇ ਐਤਵਾਰ ਜਿਹੜਾ ਦਿਨ ਵੀ ਰੱਖੋਗੇ ਫੇਰ ਹਾਜ਼ਰੀ, ਤੇ ਘਰ ਪੰਜ ਸੁਖਮਨੀ ਸਾਹਿਬ ਚੱਲਦੇ ਰਹਿਣ। ਇਹ ਮੇਰੇ ਕੋਲ ਐਡਰੈਸ ਲੈ ਸਕਦੇ ਹੋ, ਕੁਝ ਦੇ ਅੱਧਾ ਮੈਂ ਦੇਤਾ, ਮਿਲਾਪ ਚੌਂਕ, ਮਹਿੰਦਰ ਸਿੰਘ ਦਾ ਬੇਟਾ। ਯਕੀਨ ਜਾਣਿਓ, ਤੀਜੀ ਅਰਦਾਸ ਸੀ, ਤੀਜੀ। ਇਹ ਬਿਮਾਰੀ 2-2 ਸਾਲ ਨਹੀਂ ਜਾਂਦੀ, ਕਈਆਂ ਦੇ 10-10 ਸਾਲ ਨਹੀਂ ਜਾਂਦੀ ਡਿਪਰੈਸ਼ਨ, 5-5 ਸਾਲ ਨਹੀਂ ਜਾਂਦੀ। ਤੀਜੀ ਅਰਦਾਸ ਸੀ, ਤੀਜੀ ਅਰਦਾਸ। ਦੁਕਾਨ ਵੀ ਖੁੱਲ੍ਹ ਗਈ, ਨੌਕਰ ਵੀ ਆ ਗਏ, ਵਟਕਾਂ ਵੀ ਸ਼ੁਰੂ ਹੋ ਗਈਆਂ। ਉਹ ਬੱਚਾ ਐ ਡਟ ਕੇ ਪੂਰੀ ਸਾਵਧਾਨੀ ਨਾਲ ਗੱਦੀ ਵੀ ਸਭ ਕੁਝ ਸੰਭਾਲਣ ਲੱਗ ਪਿਆ। ਮੇਰੀਆਂ ਅੱਖਾਂ ਚੋਂ ਅੱਥਰੂ ਨਾ ਰੁਕਣ। ਮੈਂ ਕਿਹਾ ਕੌਣ ਕਹਿੰਦਾ ਬਾਲਾ ਪ੍ਰੀਤਮ ਜੀ ਨੇ ਉਦੋਂ ਛੜੀਆਂ ਲਾਈਆਂ ਨੇ, ਮੈਂ ਕਿਹਾ ਅੱਜ ਵੀ ਛੜੀਆਂ ਲਾ ਕੇ ਝੋਲੀਆਂ ਭਰ ਰਹੇ ਨੇ, ਅੱਜ ਵੀ।